arvindkejriwal ਦੇ ਅਸਤੀਫੇ ਦੀ ਖਬਰ ਤੋਂ ਬਾਅਦ ਚਰਚਾ ਚੱਲਦੀ ਪਈ ਹੈ ਕਿ ਹੁਣ arvindkejriwal ਦੀ ਥਾਂ ਤੇ ਦਿੱਲੀ ਦਾ ਸੀਐਮ ਕੌਣ ਹੋਵੇਗਾ, ਸੀਐਮ ਦੀ ਕੁਰਸੀ ਕੌਣ ਸਾਂਭੇਗਾ। ਅੱਜ arvindkejriwal ਅਸਤੀਫਾ ਦੇ ਦੇਣਗੇ। ਦੱਸ ਦਈਏ ਕਿ ਜਦੋਂ ਉਹਨਾਂ ਨੇ ਇਸ ਐਲਾਨ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਸੀ, ਉਸ ਤੋਂ ਬਾਅਦ 48 ਘੰਟੇ ਦਾ ਸਮਾਂ ਮੰਗਿਆ ਸੀ ਔਰ ਉਹ ਸਮਾਂ ਅੱਜ ਪੂਰਾ ਹੋ ਜਾਵੇਗਾ। ਅੱਜ arvindkejriwal ਆਪਣਾ ਅਸਤੀਫਾ ਦੇ ਦੇਣਗੇ, ਪਰ ਲੰਘੇ ਕੱਲ੍ਹ ਦਾ ਜਿਹੜਾ ਦਿਨ ਹੈ ਉਹ arvindkejriwal ਵਾਸਤੇ, aamaadmiparty ਵਾਸਤੇ ਬੜਾ ਮਹੱਤਵਪੂਰਨ ਲੰਘਿਆ, ਕਿਉਂਕਿ ਲੰਘੇ ਕੱਲ੍ਹ ਬਹੁਤ ਸਾਰੀਆਂ ਮੀਟਿੰਗਸ ਜਿਹੜੀਆਂ ਨੇ ਉਹ ਅਮਲ ਦੇ ਵਿੱਚ ਲਿਆਂਦੀਆਂ ਗਈਆਂ। ਹੁਣ arvindkejriwal ਦੀ ਥਾਂ ਤੇ ਕੌਣ ਹੋਵੇਗਾ ਅਗਲਾ ਸੀਐਮ, ਚਰਚਾ ਇਸ ਗੱਲ ਦੀ ਬਣੀ ਹੋਈ ਹੈ। ਦੱਸ ਦਈਏ ਕਿ ਅੱਜ ਸ਼ਾਮ 4:30 ਵਜੇ ਇੱਕ ਖਾਸ ਮੀਟਿੰਗ ਹੋਵੇਗੀ ਦਿੱਲੀ ਦੇ ਲੈਫਟੀਨੈਂਟ ਗਵਰਨਰ ਵੀਕੇ ਸਕਸੇਨਾ ਦੇ ਨਾਲ, ਜਿਸ ਦੇ ਵਿੱਚ ਅਗਲੇ ਸੀਐਮ ਦਾ ਐਲਾਨ ਕੀਤਾ ਜਾ ਸਕਦਾ ਹੈ। ਔਰ ਕੁਝ ਨਾਮ ਸਾਹਮਣੇ ਵੀ ਆਏ ਨੇ, ਜਿਨ੍ਹਾਂ ਨਾਮਾਂ ਦੇ ਵਿੱਚ atishi ਜਾਂ ਫਿਰ ਸੌਰਭ ਭਾਰਦਵਾਜ ਜਿਹੜੇ ਨੇ ਉਹ ਖਾਸ ਨਾਮ ਨੇ ਜਿਹੜੇ ਵਿਚਾਰੇ ਜਾ ਰਹੇ ਨੇ, ਔਰ ਇਹਨਾਂ ਨਾਮਾਂ ਦੇ ਉੱਤੇ ਸੰਸਾ ਬਣਿਆ ਹੋਇਆ ਹੈ ਕਿ ਇਹਨਾਂ ਦੇ ਵਿੱਚੋਂ ਕੋਈ ਸੀਐਮ ਦਾ ਚਿਹਰਾ ਹੋ ਸਕਦਾ ਹੈ, ਦਿੱਲੀ ਦੇ ਸੀਐਮ ਦਾ ਚਿਹਰਾ ਹੋ ਸਕਦਾ ਹੈ। arvindkejriwal ਅੱਜ ਆਪਣਾ ਅਸਤੀਫਾ ਦੇ ਦੇਣਗੇ, ਉਹ ਅਸਤੀਫਾ 4:30 ਵਜੇ ਲੈਫਟੀਨੈਂਟ ਗਵਰਨਰ ਨੂੰ ਟੈਂਡਰ ਕਰਨਗੇ। ਉਸ ਤੋਂ ਅਲੱਗਾ ਹੁਣ ਅਗਲੀ ਕੁਰਸੀ, ਅਗਲਾ ਨਾਮ, ਅਗਲਾ ਚਿਹਰਾ ਕੌਣ ਹੋਵੇਗਾ ਦਿੱਲੀ ਦੇ ਮੁੱਖ ਮੰਤਰੀ ਵਜੋਂ? ਦਰਅਸਲ ਕੁਝ ਨਾਮ ਵਿਚਾਰੇ ਵੀ ਜਾ ਰਹੇ ਨੇ। ਉਹਨਾਂ ਨਾਮਾਂ ਦੇ ਵਿੱਚ ਇੱਕ ਚਰਚਾ ਵੀ ਬਣੀ ਹੋਈ ਹੈ ਕਿ ਦਿੱਲੀ ਦੇ ਮੌਜੂਦਾ ਮੁੱਖ ਮੰਤਰੀ ਯਾਨੀ ਕਿ arvindkejriwal ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਵੀ ਇਸ ਸੀਟ ਦੇ ਉੱਤੇ ਬਿਰਾਜਮਾਨ ਹੋ ਸਕਦੇ ਨੇ, ਕਿਉਂਕਿ ਜਦ ਤੱਕ arvindkejriwal ਜੇਲ੍ਹ 'ਚ ਸੀ, ਸੁਨੀਤਾ ਕੇਜਰੀਵਾਲ ਕਈ ਵਾਰ ਇਸ ਸੀਟ ਦੇ ਉੱਤੇ ਬੈਠ ਕੇ ਤੇ ਲੋਕਾਂ ਦੇ ਮੁਖਾਤਬ ਹੋ ਚੁੱਕੇ ਨੇ। ਪਰ ਦੂਜੇ ਪਾਸੇ ਹੁਣ arvindkejriwal ਤੋਂ ਬਾਅਦ ਕੌਣ ਹੋਵੇਗਾ, ਚਰਚਾ ਇਹ ਚੱਲਦੀ ਪਈ ਹੈ। ਦੱਸ ਦਈਏ ਕਿ atishi ਅਤੇ ਸੌਰਵ ਭਾਰਦਵਾਜ, ਇਹਨਾਂ ਦੇ ਨਾਲ ਨਾਲ ਇੱਕ ਨਾਮ ਹੋਰ ਹੈਗਾ ਕੈਲਾਸ਼ ਗਹਿਲੋਤ ਦਾ। ਇਹ ਤਿੰਨੋਂ ਜਣੇ ਦਿੱਲੀ ਦੇ ਕੈਬਨਿਟ ਮੰਤਰੀ ਹੈਗੇ ਨੇ। ਖਾਸ ਕਰਕੇ ਜੇ ਗੱਲ ਕਰੀਏ atishi ਔਰ ਸੌਰਵ ਭਾਰਦਵਾਜ ਦੀ, ਇਹ ਦੋਵੇਂ ਦਿੱਲੀ ਸਰਕਾਰ ਦਾ ਚਿਹਰਾ ਵੀ ਬਣੇ ਰਹੇ ਨੇ, ਹੁਣ ਤੱਕ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਰਹੇ ਨੇ, ਔਰ ਚਰਚਾਵਾਂ ਨੇ ਕਿ ਇਹ ਮਿਨਿਸਟਰਸ ਜਿਹੜੇ ਨੇ ਇਹਨਾਂ ਦੇ ਵਿੱਚੋਂ ਕੋਈ ਇੱਕ ਚਿਹਰਾ ਹੋ ਸਕਦਾ ਜਿਹੜਾ ਦਿੱਲੀ ਦੀ ਕੁਰਸੀ ਦੇ ਉੱਤੇ ਬੈਠੇ। ਲੰਘੇ ਕੱਲ੍ਹ ਕੁਝ ਖਾਸ ਮੀਟਿੰਗਸ ਹੋਈਆਂ, ਜਿਵੇਂ ਕਿਹਾ ਕਿ ਲੰਘੇ ਕੱਲ੍ਹ ਵਿਸ਼ੇਸ਼ ਰੂਪ ਦੇ ਵਿੱਚ ਮਹੱਤਵਪੂਰਨ ਸੀ, ਕਿਉਂਕਿ ਲੰਘੇ ਕੱਲ੍ਹ ਤੋਂ ਹੀ ਲਗਾਤਾਰ ਮੀਟਿੰਗਸ ਦਾ ਦੌਰ ਚੱਲਦਾ ਰਿਹਾ। ਲਗਾਤਾਰ ਆਪਣਾ ਜਿਹੜਾ ਪੋਲੀਟੀਕਲ ਅਫੇਅਰਸ ਵਿੰਗ ਹੈਗਾ ਆ aamaadmiparty ਦਾ, ਉਹਦੇ ਨਾਲ arvindkejriwal meetings ਕਰਦੇ ਰਹੇ। ਖਾਸ ਕਰਕੇ ਇੱਕ ਅਲੱਗਾ ਮੀਟਿੰਗ ਜਿਹੜੀ ਬੰਦ ਕਮਰਾ ਮੀਟਿੰਗ ਦੱਸੀ ਜਾ ਰਹੀ ਆ, ਜਿਹਦੇ ਵਿੱਚ manishsisodia ਮੌਜੂਦ ਸੀ ਔਰ ਵੱਡੇ ਵੱਡੇ ਜਿਹੜੇ aamaadmiparty ਦੇ ਸੀਨੀਅਰ ਲੀਡਰਸ ਹੈਗੇ ਨੇ, ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਜਿਹੜੇ ਲੀਡਰਸ ਮੌਜੂਦ ਨੇ, ਉਹਨਾਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਇਹ ਵਿਚਾਰਿਆ ਗਿਆ ਕਿ ਆਖਰਕਾਰ ਇਸ ਕੁਰਸੀ ਦੇ ਉੱਤੇ ਬੈਠੇਗਾ ਕੌਣ। ਔਰ ਉਸ ਤੋਂ ਬਾਅਦ ਜਿਵੇਂ ਕਿਹਾ ਕਿ ਪੋਲੀਟੀਕਲ ਅਫੇਅਰਸ ਵਿੰਗ ਦਾ ਜਿਹੜਾ ਇਜਲਾਸ ਹੋਇਆ ਸੀ, ਸਪੈਸ਼ਲੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਤਾਂ atishi ਔਰ ਸੌਰਵ ਭਾਰਦਵਾਜ ਵਰਗੇ ਲੀਡਰ ਵੀ ਸ਼ਾਮਿਲ ਸਨ, ਜਿਨ੍ਹਾਂ ਦੇ ਨਾਮ ਇਸ ਵੇਲੇ ਚਰਚਾ ਦੇ ਵਿੱਚ ਚੱਲਦੇ ਪਏ ਨੇ। ਪਰ ਸਵਾਲ ਅਜੇ ਵੀ ਉਸੇ ਤਰ੍ਹਾਂ ਬਣਿਆ ਹੋਇਆ ਕਿ ਇਹਨਾਂ ਦੇ ਵਿੱਚੋਂ ਕਿਹੜਾ ਲੀਡਰ ਹੋਵੇਗਾ? ਕੀ atishi ਹੋਣਗੇ ਜਾਂ ਸੌਰਵ ਭਾਰਦਵਾਜ ਹੋਣਗੇ ਜਾਂ ਫਿਰ ਕੈਲਾਸ਼ ਗਹਿਲੋਤ ਹੋਣਗੇ? ਇਹਨਾਂ ਦੇ ਵਿੱਚੋਂ ਕੌਣ ਹੋਵੇਗਾ ਉਹ ਲੀਡਰ ਜਿਹੜਾ ਦਿੱਲੀ ਦੀ ਇਸ ਕੁਰਸੀ ਦੇ ਉੱਤੇ ਬੈਠੇਗਾ? manishsisodia ਦਾ ਨਾਮ ਪਹਿਲਾਂ ਹੀ ਰਾਈਟ ਆਫ ਕਰ ਦਿੱਤਾ ਗਿਆ ਸੀ। manishsisodia ਦੇ ਨਾਂ ਦੇ ਉੱਤੇ ਚਰਚਾ ਤਾਂ ਬਣਦੀ ਪਈ ਸੀ ਕਿਉਂਕਿ ਉਹ ਦਿੱਲੀ ਦੇ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ ਔਰ ਇਸੇ ਕਾਰਨ ਵਾਸਤੇ ਚਰਚਾ ਚੱਲਦੀ ਪਈ ਸੀ, ਪਰ ਦੂਜੇ ਪਾਸੇ ਇਹਨੂੰ ਰਾਈਟ ਆਫ ਕਰ ਦਿੱਤਾ ਗਿਆ। ਪਰ ਹੁਣ ਕੁਝ ਨਾਮ ਸਾਹਮਣੇ ਆ ਰਹੇ ਨੇ, ਇਹਨਾਂ ਨਾਮਾਂ ਵਿੱਚੋਂ ਕੌਣ ਹੋਵੇਗਾ ਅਗਲਾ ਸੀਐਮ, ਉਹ ਕੁਝ ਦੇਰ ਦੇ ਵਿੱਚ ਪਤਾ ਲੱਗ ਜਾਏਗਾ। ਅੱਜ ਸ਼ਾਮ 4:30 ਵਜੇ ਲੈਫਟੀਨੈਂਟ ਗਵਰਨਰ ਨੂੰ arvindkejriwal ਮਿਲਣਗੇ ਔਰ ਆਪਣਾ ਅਸਤੀਫਾ ਸੌਂਪਣਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।